ਪਿਛਲੇ ਦਿਨੀ ਅਮਰੀਕਾ ਤੋਂ ਇੱਕ ਹਰਜੀਤ ਕੌਰ ਨਾਮ ਦੇ ਤਿਹੱਤਰ ਸਾਲ ਬਜ਼ੁਰਗ ਲੇਡੀ ਨੂੰ ਦੱਸ ਦਈਏ ਕਿ ਡਿਪੋਰਟ ਕੀਤਾ ਗਿਆ ਹੈ, ਜਿਨ੍ਹਾਂ ਨੂੰ ਭਾਰਤ ਭੇਜਿਆ ਗਿਆ। ਦੱਸ ਦਈਏ ਕਿ ਉਹ ਅ, ਤਰਨ ਤਾਰਨ ਦੇ ਪਿੰਡ ਅ, ਤਰਨ ਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਪਨਗੋਟਾ ਦੇ ਉਹ ਅ, ਰਹਿਣ ਵਾਲੇ ਸੀ। ਤੁਸੀਂ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ। ਇਹ ਇਹ ਹਰਜੀਤ ਕੌਰ ਹੋਣਾ ਦੇ ਘਰ ਅ, ਜਿਹੜੀਆਂ ਆਪਾਂ ਕਹਿ ਸਕਦੇ ਕਿ ਅ, ਪੇਕੇ ਘਰ ਦੀਆਂ ਤਸਵੀਰਾਂ ਨੇ। ਹਾਲਾਂਕਿ ਉਹਨਾਂ ਦੀ ਮੈਰਿਜ ਜਿਹੜੀ ਸੀ ਇਸ ਤੋਂ ਕੁਝ ਹੀ ਦੂਰੀ ਤੇ ਪਿੰਡ ਹੈ, ਉੱਥੇ ਹੋਈ ਸੀ। ਔਰ ਉਹ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉੱਨੀ ਸੌ ਬਾਨਵੇਂ ਚ ਹਰਜੀਤ ਕੌਰ ਹੋਣੀ ਜਿਹੜੇ ਨੇ ਆਪਣੇ ਦੋ ਬੇਟਿਆਂ ਦੇ ਨਾਲ ਵਿਦੇਸ਼ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਅ, ਬੇਟੇ ਜਿਹੜੇ ਸੀ ਦਸ ਬਾਰਾਂ ਸਾਲ ਦੀ ਉਮਰ ਦੇ ਸੀ ਔਰ ਉੱਥੇ ਜਾ ਕੇ ਬ- ਅ, ਜਿਹੜਾ ਹੈ ਪੱਕਾ ਬੇਟੇ ਜਿਹੜੇ ਨੇ ਪੱਕੇ ਹੋ ਜਾਂਦੇ ਨੇ, ਉਹਨਾਂ ਦੀ ਮੈਰਿਜ ਵੀ ਜਿਹੜੀ ਆ ਉੱਥੇ ਅ, ਕਰ ਦਿੱਤੀ ਜਾਂਦੀ ਹੈ। ਔਰ ਹਰਜੀਤ ਕੌਰ ਹੋਣੀ ਲਗਾਤਾਰ ਉਸ ਸਮੇਂ ਤੋਂ ਹੀ ਅ, ਕਾਨੂੰਨੀ ਲੜਾਈ ਜਿਹੜੀ ਸੀ ਉਹ ਲੜ ਰਹੇ ਸੀ। ਤਕਰੀਬਨ ਬੱਤੀ ਤੇਤੀ ਸਾਲ ਇੱਕ ਕਾਨੂੰਨੀ ਅ, ਲੜਾਈ ਜਿਹੜੀ ਲੜਦੇ ਰਹੇ ਨੇ, ਜਿਸ ਤੋਂ ਬਾਅਦ ਅਮਰੀਕਾ ਵੱਲੋਂ ਜਦ ਪਰਸੋਂ ਆਪਣੀ ਤਰੀਕ ਤੇ ਜਾਂਦੇ ਨੇ ਹਰਜੀਤ ਕੌਰ ਹੋਣੀ, ਉਹਨਾਂ ਨੂੰ ਤਰੀਕ ਤੇ ਬਿਠਾ ਲਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਭਾਰਤ ਵਾਪਸ ਭੇਜ ਦਿੱਤਾ ਜਾਂਦਾ ਹੈ। ਫਿਲਹਾਲ ਇਸ ਵਕਤ ਉਹ ਅ, ਮੋਹਾਲੀ ਅ, ਜਿਹੜੇ ਉਹਨਾਂ ਦੇ ਸਿਸਟਰ ਨੇ ਉੱਥੇ ਰਹਿ ਰਹੇ ਨੇ ਔਰ ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ, ਜਿਹੜਾ ਅ, ਪੇਕਾ ਘਰ ਹੈ। ਹਾਲਾਂਕਿ ਦਲੀਪ ਸਿੰਘ ਹੋਣਾ ਦੇ ਉਹ ਬੇਟੀ ਸੀ ਔਰ ਅ, ਦੱਸ ਦਈਏ ਕਿ ਇੱਥੇ ਉਹਨਾਂ ਦੇ ਇੱਕ ਜਿਹੜੇ ਬ੍ਰਦਰ ਨੇ ਕੁਲਵੰਤ ਸਿੰਘ ਹੋਣੀ, ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਨੇ। ਔਰ ਉਹਨਾਂ ਦਾ ਕਹਿਣਾ ਕਿ ਹਾਲਾਂਕਿ ਉਹਨਾਂ ਨੇ ਮੀਡੀਆ ਤੋਂ ਅ, ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਔਰ ਉਹਨਾਂ ਦਾ ਕਹਿਣਾ ਕਿ ਕੁਝ ਦਿਨ ਤੱਕ ਅ, ਜਿਹੜੇ ਹਰਜੀਤ ਕੌਰ ਹੋਣੀ ਨੇ ਉਹ ਇੱਥੇ ਪਹੁੰਚਣਗੇ ਔਰ ਤੁਹਾਡੇ ਨਾਲ ਖੁਦ ਉਹ ਮੀਡੀਆ ਨਾਲ ਰੂਬਰੂ ਹੋਣਗੇ। ਹਾਲਾਂਕਿ ਪਰਿਵਾਰ ਵੱਲੋਂ ਅ, ਮੀਡੀਆ ਦੇ ਸਾਹਮਣੇ ਆ ਕੇ ਕੋਈ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ। ਪਿਛਲੇ ਦਿਨੀ ਅਮਰੀਕਾ ਤੋਂ ਇੱਕ ਹਰਜੀਤ ਕੌਰ ਨਾਮ ਦੇ ਤਿਹੱਤਰ ਸਾਲ ਬਜ਼ੁਰਗ ਲੇਡੀ ਨੂੰ ਦੱਸ ਦਈਏ ਕਿ ਡਿਪੋਰਟ ਕੀਤਾ ਗਿਆ ਹੈ, ਜਿਨ੍ਹਾਂ ਨੂੰ ਭਾਰਤ ਭੇਜਿਆ ਗਿਆ। ਦੱਸ ਦਈਏ ਕਿ ਉਹ ਅ, ਤਰਨ ਤਾਰਨ ਦੇ ਪਿੰਡ ਅ, ਤਰਨ ਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਪਨਗੋਟਾ ਦੇ ਉਹ ਅ, ਰਹਿਣ ਵਾਲੇ ਸੀ। ਤੁਸੀਂ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ। ਇਹ ਇਹ ਹਰਜੀਤ ਕੌਰ ਹੋਣਾ ਦੇ ਘਰ ਅ, ਜਿਹੜੀਆਂ ਆਪਾਂ ਕਹਿ ਸਕਦੇ ਕਿ ਅ, ਪੇਕੇ ਘਰ ਦੀਆਂ ਤਸਵੀਰਾਂ ਨੇ। ਹਾਲਾਂਕਿ ਉਹਨਾਂ ਦੀ ਮੈਰਿਜ ਜਿਹੜੀ ਸੀ ਇਸ ਤੋਂ ਕੁਝ ਹੀ ਦੂਰੀ ਤੇ ਪਿੰਡ ਹੈ, ਉੱਥੇ ਹੋਈ ਸੀ। ਔਰ ਉਹ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉੱਨੀ ਸੌ ਬਾਨਵੇਂ ਚ ਹਰਜੀਤ ਕੌਰ ਹੋਣੀ ਜਿਹੜੇ ਨੇ ਆਪਣੇ ਦੋ ਬੇਟਿਆਂ ਦੇ ਨਾਲ ਵਿਦੇਸ਼ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਅ, ਬੇਟੇ ਜਿਹੜੇ ਸੀ ਦਸ ਬਾਰਾਂ ਸਾਲ ਦੀ ਉਮਰ ਦੇ ਸੀ ਔਰ ਉੱਥੇ ਜਾ ਕੇ ਬ- ਅ, ਜਿਹੜਾ ਹੈ ਪੱਕਾ ਬੇਟੇ ਜਿਹੜੇ ਨੇ ਪੱਕੇ ਹੋ ਜਾਂਦੇ ਨੇ, ਉਹਨਾਂ ਦੀ ਮੈਰਿਜ ਵੀ ਜਿਹੜੀ ਆ ਉੱਥੇ ਅ, ਕਰ ਦਿੱਤੀ ਜਾਂਦੀ ਹੈ। ਔਰ ਹਰਜੀਤ ਕੌਰ ਹੋਣੀ ਲਗਾਤਾਰ ਉਸ ਸਮੇਂ ਤੋਂ ਹੀ ਅ, ਕਾਨੂੰਨੀ ਲੜਾਈ ਜਿਹੜੀ ਸੀ ਉਹ ਲੜ ਰਹੇ ਸੀ। ਤਕਰੀਬਨ ਬੱਤੀ ਤੇਤੀ ਸਾਲ ਇੱਕ ਕਾਨੂੰਨੀ ਅ, ਲੜਾਈ ਜਿਹੜੀ ਲੜਦੇ ਰਹੇ ਨੇ, ਜਿਸ ਤੋਂ ਬਾਅਦ ਅਮਰੀਕਾ ਵੱਲੋਂ ਜਦ ਪਰਸੋਂ ਆਪਣੀ ਤਰੀਕ ਤੇ ਜਾਂਦੇ ਨੇ ਹਰਜੀਤ ਕੌਰ ਹੋਣੀ, ਉਹਨਾਂ ਨੂੰ ਤਰੀਕ ਤੇ ਬਿਠਾ ਲਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਭਾਰਤ ਵਾਪਸ ਭੇਜ ਦਿੱਤਾ ਜਾਂਦਾ ਹੈ। ਫਿਲਹਾਲ ਇਸ ਵਕਤ ਉਹ ਅ, ਮੋਹਾਲੀ ਅ, ਜਿਹੜੇ ਉਹਨਾਂ ਦੇ ਸਿਸਟਰ ਨੇ ਉੱਥੇ ਰਹਿ ਰਹੇ ਨੇ ਔਰ ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ, ਜਿਹੜਾ ਅ, ਪੇਕਾ ਘਰ ਹੈ। ਹਾਲਾਂਕਿ ਦਲੀਪ ਸਿੰਘ ਹੋਣਾ ਦੇ ਉਹ ਬੇਟੀ ਸੀ ਔਰ ਅ, ਦੱਸ ਦਈਏ ਕਿ ਇੱਥੇ ਉਹਨਾਂ ਦੇ ਇੱਕ ਜਿਹੜੇ ਬ੍ਰਦਰ ਨੇ ਕੁਲਵੰਤ ਸਿੰਘ ਹੋਣੀ, ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਨੇ। ਔਰ ਉਹਨਾਂ ਦਾ ਕਹਿਣਾ ਕਿ ਹਾਲਾਂਕਿ ਉਹਨਾਂ ਨੇ ਮੀਡੀਆ ਤੋਂ ਅ, ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਔਰ ਉਹਨਾਂ ਦਾ ਕਹਿਣਾ ਕਿ ਕੁਝ ਦਿਨ ਤੱਕ ਅ, ਜਿਹੜੇ ਹਰਜੀਤ ਕੌਰ ਹੋਣੀ ਨੇ ਉਹ ਇੱਥੇ ਪਹੁੰਚਣਗੇ ਔਰ ਤੁਹਾਡੇ ਨਾਲ ਖੁਦ ਉਹ ਮੀਡੀਆ ਨਾਲ ਰੂਬਰੂ ਹੋਣਗੇ। ਹਾਲਾਂਕਿ ਪਰਿਵਾਰ ਵੱਲੋਂ ਅ, ਮੀਡੀਆ ਦੇ ਸਾਹਮਣੇ ਆ ਕੇ ਕੋਈ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ। ਪਿਛਲੇ ਦਿਨੀ ਅਮਰੀਕਾ ਤੋਂ ਇੱਕ ਹਰਜੀਤ ਕੌਰ ਨਾਮ ਦੇ ਤਿਹੱਤਰ ਸਾਲ ਬਜ਼ੁਰਗ ਲੇਡੀ ਨੂੰ ਦੱਸ ਦਈਏ ਕਿ ਡਿਪੋਰਟ ਕੀਤਾ ਗਿਆ ਹੈ, ਜਿਨ੍ਹਾਂ ਨੂੰ ਭਾਰਤ ਭੇਜਿਆ ਗਿਆ। ਦੱਸ ਦਈਏ ਕਿ ਉਹ ਅ, ਤਰਨ ਤਾਰਨ ਦੇ ਪਿੰਡ ਅ, ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਪਨਗੋਟਾ ਦੇ ਉਹ ਰਹਿਣ ਵਾਲੇ ਸੀ। ਤੁਸੀਂ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਇਹ Harjit ਕੌਰ ਹੋਣਾ ਦੇ ਘਰ ਜਿਹੜੀਆਂ ਆਪਾਂ ਕਹਿ ਸਕਦੇ ਕਿ ਪੇਕੇ ਘਰ ਦੀਆਂ ਤਸਵੀਰਾਂ ਨੇ। ਹਾਲਾਂਕਿ ਉਹਨਾਂ ਦੀ ਮੈਰਿਜ ਜਿਹੜੀ ਸੀ ਇਸ ਤੋਂ ਕੁਝ ਹੀ ਦੂਰੀ ਤੇ ਪਿੰਡ ਹੈ, ਉੱਥੇ ਹੋਈ ਸੀ। ਔਰ ਉਹ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉੱਨੀ ਸੌ ਬਾਨਵੇਂ ਚ ਹਰਜੀਤ ਕੌਰ ਹੋਣੀ ਜਿਹੜੇ ਨੇ ਆਪਣੇ ਦੋ ਬੇਟਿਆਂ ਦੇ ਨਾਲ ਵਿਦੇਸ਼ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਬੇਟੇ ਜਿਹੜੇ ਸੀ ਦਸ ਬਾਰਾਂ ਸਾਲ ਦੀ ਉਮਰ ਦੇ ਸੀ ਔਰ ਉੱਥੇ ਜਾ ਕੇ ਜਿਹੜਾ ਹੈ ਪੱਕਾ ਬੇਟੇ ਜਿਹੜੇ ਨੇ ਪੱਕੇ ਹੋ ਜਾਂਦੇ ਨੇ, ਉਹਨਾਂ ਦੀ ਮੈਰਿਜ ਵੀ ਜਿਹੜੀ ਆ ਉੱਥੇ ਕਰ ਦਿੱਤੀ ਜਾਂਦੀ ਹੈ। ਔਰ Harjit ਕੌਰ ਹੋਣੀ ਲਗਾਤਾਰ ਉਸ ਸਮੇਂ ਤੋਂ ਹੀ ਕਾਨੂੰਨੀ ਲੜਾਈ ਜਿਹੜੀ ਸੀ ਉਹ ਲੜ ਰਹੇ ਸੀ। ਤਕਰੀਬਨ ਬੱਤੀ ਤੇਤੀ ਸਾਲ ਇੱਕ ਕਾਨੂੰਨੀ ਲੜਾਈ ਜਿਹੜੀ ਲੜਦੇ ਰਹੇ ਨੇ, ਜਿਸ ਤੋਂ ਬਾਅਦ ਅਮਰੀਕਾ ਵੱਲੋਂ ਜਦ ਪਰਸੋਂ ਆਪਣੀ ਤਰੀਕ ਤੇ ਜਾਂਦੇ ਨੇ ਹਰਜੀਤ ਕੌਰ ਹੋਣੀ, ਉਹਨਾਂ ਨੂੰ ਤਰੀਕ ਤੇ ਬਿਠਾ ਲਿਆ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਭਾਰਤ ਵਾਪਸ ਭੇਜ ਦਿੱਤਾ ਜਾਂਦਾ। ਫਿਲਹਾਲ ਇਸ ਵਕਤ ਉਹ ਮੋਹਾਲੀ ਜਿਹੜੇ ਉਹਨਾਂ ਦੇ ਸਿਸਟਰ ਨੇ ਉੱਥੇ ਰਹਿ ਰਹੇ ਨੇ ਔਰ ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ, ਜਿਹੜਾ ਪੇਕਾ ਘਰ ਹੈ। ਹਾਲਾਂਕਿ ਦਲੀਪ ਸਿੰਘ ਹੋਣਾ ਦੇ ਉਹ ਬੇਟੀ ਸੀ ਔਰ ਦੱਸ ਦਈਏ ਕਿ ਇੱਥੇ ਉਹਨਾਂ ਦੇ ਇੱਕ ਜਿਹੜੇ ਬ੍ਰਦਰ ਨੇ ਕੁਲਵੰਤ ਸਿੰਘ ਹੋਣੀ, ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਨੇ। ਔਰ ਉਹਨਾਂ ਦਾ ਕਹਿਣਾ ਕਿ ਹਾਲਾਂਕਿ ਉਹਨਾਂ ਨੇ ਮੀਡੀਆ ਤੋਂ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਔਰ ਉਹਨਾਂ ਦਾ ਕਹਿਣਾ ਕਿ ਕੁਝ ਦਿਨ ਤੱਕ ਜਿਹੜੇ ਹਰਜੀਤ ਕੌਰ ਹੋਣੀ ਨੇ ਉਹ ਇੱਥੇ ਪਹੁੰਚਣਗੇ ਔਰ ਤੁਹਾਡੇ ਨਾਲ ਖੁਦ ਉਹ ਮੀਡੀਆ ਨਾਲ ਰੂਬਰੂ ਹੋਣਗੇ। ਹਾਲਾਂਕਿ ਪਰਿਵਾਰ ਵੱਲੋਂ ਮੀਡੀਆ ਦੇ ਸਾਹਮਣੇ ਆ ਕੇ ਕੋਈ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ।